ਚੰਦ ਪੈਸਿਆਂ ਦੇ ਲੈਣ ਦੇਣ ਦੇ ਬਦਲੇ ਕੁਝ ਲੋਕਾਂ ਵੱਲੋਂ ਇੱਕ ਵਿਅਕਤੀ ਨੂੰ ਪਹਿਲਾਂ ਕਿਡਨੈਪ ਕੀਤਾ ਅਤੇ ਫਿਰ ਉਸ ਦਾ ਕਤਲ ਕਰ ਦਿੱਤਾ ਗਿਆ ਅਤੇ ਘਟਨਾ ਬੀਤੇ ਕੱਲ੍ਹ ਗੁਰੂ ਹਰ ਸਹਾਏ ਦੀ ਨਵੀਂ ਆਬਾਦੀ ਭੱਠਾ ਬਸਤੀ ਤੋਂ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਬੀਤੇ ਕੱਲ੍ਹ ਕਰੀਬ ਇੱਕ ਵਜੇ ਰਮੇਸ਼ ਕੁਮਾਰ ਉਮਰ ਅਠਤਾਲੀ ਸਾਲ ਨੂੰ ਪਿੰਡ ਸੜੀਆਂ ਜਲਾਲਾਬਾਦ ਅਤੇ ਚੱਕ ਪੱਖੀ ਦੋ ਪਿੰਡਾਂ ਦੇ ਕਰੀਬ ਛੇ ਸੱਤ ਵਿਅਕਤੀਆਂ ਵੱਲੋਂ ਰਮੇਸ਼ ਕੁਮਾਰ ਨੂੰ ਘਰ ਤੋਂ ਕਿਡਨੈਪ ਕਰਕੇ ਲੈ ਲੈ ਜਾਇਆ ਗਿਆ ਅਤੇ ਉਸ ਦਾ ਕਤਲ ਕਰ ਦਿੱਤਾ ਗਿਆ। ਉਧਰ ਪਰਿਵਾਰਕ ਮੈਂਬਰਾਂ ਵੱਲੋਂ ਥਾਣਾ ਗੁਰੂ ਹਰ ਸਹਾਏ ਨੂੰ ਸੂਚਿਤ ਕੀਤਾ ਗਿਆ, ਜਿਸ ਤੇ ਥਾਣਾ ਮੁਖੀ ਵੱਲੋਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਉਧਰ ਮ੍ਰਿਤਕ ਰਮੇਸ਼ ਕੁਮਾਰ ਦੀ ਪਤਨੀ ਪਾਲੋ ਬੀਬੀ ਨੇ ਪੁਲਿਸ ਪ੍ਰਸ਼ਾਸਨ ਤੋਂ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਹੈ। ਤੁਹਾਡਾ?
ਮੇਰਾ ਪਾਲੋ ਰਾਣੀ ਨਾਂ ਹੈ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਨਵੀਂ ਵਾਦੀ ਭੱਠਾ ਬਸਤੀ ਗੁਰੂ ਹਰਸਹਾਏ ਰਹਿਣ ਵਾਲੇ ਹਾਂ।
ਕਿੰਨਾ ਦਾ ਜਿਹੜਾ ਕੀ ਇਹ ਡੈਥ ਹੋਈ ਹੈ?
ਮੇਰੇ ਘਰ ਵਾਲਾ ਰਮੇਸ਼ ਸਿੰਘ, ਉਹਦੀ ਡੈਥ ਨੂੰ ਉਹਨੂੰ ਮਾਰ ਦਿੱਤਾ ਗਿਆ, ਕਤਲ ਹੋ ਗਿਆ ਹੈ।
ਕਿੰਨਾਂ ਨੇ ਕਤਲ ਕੀਤਾ ਹੈ?
ਇਹ ਕਤਲ ਪਿੰਡ ਸੜੀਆਂ ਤੋਂ ਬੰਦੇ ਨੇ, ਨਾ ਵੀ ਲੋ ਬੰਦੇ ਅਰੈਸਟ ਹੋ ਗਏ ਨੇ, ਦੋ ਜਨਾਨੀਆਂ ਨੇ ਤੇ ਪੰਜ ਬੰਦੇ ਨੇ, ਦੋ ਬੰਦੇ ਵੀ ਅਰੈਸਟ ਹੋ ਗਏ, ਦੋ ਜਨਾਨੀਆਂ ਵੀ ਅਰੈਸਟ ਹੋ ਗਈਆਂ।
ਕਿਉਂ ਕਤਲ ਕੀਤਾ ਉਹਨਾਂ ਨੇ?
ਕਤਲ ਸਾਡਾ ਪੈਸਿਆਂ ਦਾ ਲੈਣ ਦੇਣ ਸੀ, ਉਹਨਾਂ ਨੇ ਕੋਈ ਸਾਡੇ ਤੇ ਦਰਖਾਸਤ ਨਹੀਂ ਦਿੱਤੀ। ਜੇ ਸਾਡਾ ਕੋਈ ਰੌਲਾ ਸੀ ਥਾਣੇ ਜਾਂਦੇ, ਸਾਡੇ ਤੇ ਪਰਚਾ ਕਰਾਉਂਦੇ। ਮੇਰੇ ਬੰਦੇ ਨੂੰ ਕੱਲ੍ਹ ਦੁਪਹਿਰੇ ਇੱਕ ਵਜੇ ਘਰੋਂ ਲੈ ਗਏ ਨੇ, ਗਲ 'ਚ ਸਾਫਾ ਪਾ ਕੇ ਬੰਦੀ ਬਣਾ ਕੇ। ਉਸ ਤੋਂ ਬਾਅਦ ਮੈਂ ਥਾਣੇ ਆਈ, ਐਸਓਚ ਨੇ ਬਹੁਤ ਜ਼ੋਰ ਲਾਇਆ, ਉਹ ਬੰਦੇ ਨੇ ਬੰਦਾ ਨਹੀਂ ਸਾਨੂੰ ਵਾਪਸ ਦਿੱਤਾ। ਇੱਥੇ ਥਾਣੇ ਆ ਕੇ ਉਹ ਲਾਰੇ ਹੀ ਲਾਉਂਦਾ ਰਿਹਾ, ਹੁਣੇ ਆਉਣਾ ਮੈਂ, ਕੱਲ੍ਹ ਨੂੰ ਆਉਣਾ, ਸੁਬਾਹ ਆਉਣਾ, ਉਹ ਲਾਰੇ ਹੀ ਲਾਈ ਗਿਆ। ਸ਼ਾਮ ਨੂੰ ਐਸਓਚ ਸਾਹਿਬ ਨੂੰ ਲਾਸ਼ ਲੱਭ ਗਈ। ਮੇਰੇ ਨਿੱਕੇ ਨਿੱਕੇ ਬੱਚੇ ਨੇ, ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਬੰਦੇ ਨੂੰ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਇਹਦੀ ਨੂੰਹ ਵੀ ਇੱਥੇ ਰੈਸਟ ਹੈ, ਇਹਦੀ ਇਹਦੀ ਨੂੰਹ ਨੂੰ ਤੇ ਛੁੱਟਣੀ ਨਹੀਂ ਚਾਹੀਦੀ, ਉਹਦੇ ਘਰ ਵਾਲਾ ਵੀ ਇੱਥੇ ਹੀ ਹੈ, ਉਹ ਵੀ ਛੁੱਟਣਾ ਨਹੀਂ ਚਾਹੀਦਾ। ਜਿਹੜੀ ਉਹਦੀ ਘਰ ਵਾਲੀ ਜਨਾਨੀ ਹੈ, ਤਿੰਨ ਬੰਦੇ ਤੇ ਇੱਕ ਬੰਦਾ ਹੁਣੇ ਮੈਂ ਸਿਆਣਿਆ ਇੱਥੇ।
ਕਿੰਨੇ ਪੈਸਿਆਂ ਦਾ ਲੈਣ ਦੇਣ ਸੀ?
ਇਹ ਸਾਡਾ ਹੈਗਾ ਸੀ ਡੇਢ ਲੱਖ ਦਾ।
ਕਦੋਂ ਦਾ ਰੌਲਾ ਚੱਲੀ ਜਾਂਦਾ ਹੈ?
ਇਹ ਰੌਲਾ ਚੱਲੀ ਨੂੰ ਹੋ ਗਏ ਤਿੰਨ ਚਾਰ ਮਹੀਨੇ, ਤਿੰਨ ਚਾਰ ਮਹੀਨੇ ਹੋ ਗਏ।
ਹੂੰ ਹੂੰ ਕਿੰਨੇ ਵਜੇ ਦਾ ਟਾਈਮ ਸੀ ਜਦੋਂ ਤੁਹਾਡੇ ਘਰ ਆਏ ਨੇ?
ਹਾਂ, ਇਹ ਹੈਗਾ ਸੀ ਇੱਕ ਵਜੇ, ਇੱਕ ਡੇਢ, ਇੱਕ ਡੇਢ ਦਾ ਟਾਈਮ ਸੀ, ਇੱਕ ਵਜੇ ਤੋਂ ਬਾਅਦ ਤੇ ਦੋ ਵਜੇ ਤੋਂ ਪਹਿਲਾਂ ਪਹਿਲਾਂ।
ਤੁਸੀਂ ਨਾਲ ਦੀ ਨਾਲ ਪੁਲਿਸ ਨੂੰ ਸੂਚਿਤ ਕਰਤਾ
ਨਾਲ ਦੀ ਨਾਲ ਦੀ ਨਾਲ ਦੀ ਨਾਲ ਪੁਲਿਸ ਕੋਲੇ ਅਸੀਂ ਆ ਗਏ ਹਾਂ, ਨਾਲ ਦੀ ਨਾਲ।
ਤੇ ਉਹ ਬੰਦੇ ਭੱਜ ਗਏ ਸੀ ਨਾਲ ਦੀ ਨਾਲ?
ਬੰਦੇ ਭੱਜ ਗਏ ਸੀ ਲੈ ਕੇ ਮੇਰੇ ਘਰ ਵਾਲੇ ਨੂੰ। ਉਸ ਤੋਂ ਬਾਅਦ ਐਸ ਚ ਫੋਨ ਕਰਦਾ ਰਿਹਾ ਵੀ ਤੂੰ ਬੰਦਾ ਲੈ ਆ ਜਿਵੇਂ ਮਰਜ਼ੀ, ਤੇ ਅਸੀਂ ਮਤਲਬ ਕਿ ਤੈਨੂੰ ਜੋ ਵੀ ਤੁਹਾਡਾ ਲੈਣ ਦੇਣ ਕਰਾ ਦਿੰਨੇ ਆ, ਵੀ ਬੰਦੇ ਨੂੰ ਸੱਟ ਫੇਟ ਨਾ ਮਾਰੀ। ਉਸ ਬੰਦੇ ਨੇ ਲਾਰੇ ਲਾਈ ਰੱਖੇ, ਮੈਂ ਸ਼ਾਮ ਨੂੰ ਲਿਆਉਣਾ ਪੰਜ ਵਜੇ, ਤੇ ਬਾਅਦ ਚ ਐਸ ਨੂੰ ਕਹਿਣ ਲੱਗ ਗਿਆ ਵੀ ਤੁਸੀਂ ਮੇਰੇ ਤੋਂ ਪਰਚਾ ਉਲਟਾ ਕੱਟ ਦਿਓ ਤੇ ਮੈਂ ਉਹ ਬੰਦਾ ਕਿਵੇਂ ਲਿਆਵਾਂ, ਇਹ ਮੇਰੇ ਘਰੇ ਪੈਸੇ ਦੇ ਦੇਣ ਜਾਂ ਮੈਂ ਕਤਲ ਕਰ ਦੇਣਾ। ਪਹਿਲਾਂ ਇਹਦਾ ਕਤਲ ਕਰਨਾ ਤੇ ਬਾਅਦ ਚ ਮੈਂ ਇਹਦੇ ਘਰ ਵਾਲੇ ਦਾ ਵੀ ਕਤਲ ਕਰ ਦੇਣਾ। ਸਾਡੇ ਕੋਲ ਰਿਕਾਰਡਿੰਗ ਵੀ ਹੈਗੀ ਇਹਨਾਂ ਗੱਲਾਂ ਦੀ।
ਤੁਹਾਨੂੰ ਕਿੱਥੋਂ ਡੈੱਡ ਬੋਡੀ ਕਿੱਥੋਂ ਮਿਲੀ ਹੈ?
ਇਹ ਐਸਓਚ ਨੂੰ ਮਿਲੀ ਡੈੱਡ ਬੋਡੀ, ਮੈਨੂੰ ਨਹੀਂ ਪਤਾ ਕਿੱਥੋਂ ਮਿਲੀ ਹੈ, ਮੈਨੂੰ ਤਾਂ ਅਜੇ ਮੇਰਾ ਬੰਦਾ ਮਿਲਿਆ ਹੀ ਨਹੀਂ, ਮੈਨੂੰ ਪਤਾ ਹੀ ਨਹੀਂ ਕਿੱਥੇ।
ਠੀਕ ਹੈ ਜੀ।
ਹਾਂਜੀ।
ਮਸਲਾ ਹੋਇਆ, ਬੰਦੇ ਨੂੰ ਕਿਡਨੈਪ ਕਰਕੇ ਕਤਲ ਕਰ ਦਿੱਤਾ ਗਿਆ।
ਕੱਲ੍ਹ ਮਿਤੀ ਤੀਹ ਚਾਰ ਪੱਚੀ ਨੂੰ ਜਿਹੜਾ ਹੈਗਾ ਕਿ ਭੱਠਾ ਬਸਤੀ ਤੋਂ ਰਮੇਸ਼ ਕੁਮਾਰ ਇਲੀਅਸ ਰਮੇਸ਼, ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀ ਰਾਮ, ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ, ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ। ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇਥੋਂ ਇਥੋਂ ਜਿਹੜਾ ਇਹਨੂੰ ਚੁੱਕ ਕੇ ਲੈ ਗਏ, ਇਹਨੂੰ ਗੱਡੀ ਤੇ ਕਿਡਨੈਪ ਕਰਕੇ ਲੈ ਗਏ। ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਇਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ ਐਫ ਆਈ ਆਰ ਨੰਬਰ ਇਕਾਨਵੇਂ ਬਟਾ ਪੱਚੀ ਅਸੀਂ ਜਿਹੜਾ ਹੈ ਕਿ ਅਧੀਨ ਧਾਰਾ ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਚਾਲੀ ਤਿੰਨ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਐਸ ਅਸੀਂ ਤੁਰੰਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉੱਥੋਂ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ, ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਕਿਡਨੈਪ ਕਰਨ ਚ ਆਈ ਸੀ, ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲਿਆਏ। ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਇਹਨੇ ਫ- ਇਹ ਆਪਦੇ ਫੋਨ ਬੰਦ ਕਰ ਲਏ, ਕੇਸ ਨਾਲ ਲੈ ਕੇ ਪੁਲਿਸ ਤਾਂ ਟੀਮਾਂ ਲੱਗੀਆਂ ਹੀ, ਅਸੀਂ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਦਾ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ। ਉਹਦੇ ਸੰਬੰਧੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ। ਮੇਨ ਦੋਸ਼ੀ ਆ ਜਿਹੜਾ ਸ਼ਾਮ ਲਾਲ, ਇਹਨੂੰ ਅਸੀਂ ਅਰੈਸਟ ਕਰ ਲਿਆ। ਅਗਲੀ ਜਿਹੜੀ ਜੁਰਮ ਦੇ ਵਿੱਚ ਵਾਧਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫਤੀਸ਼ ਆ ਉਹ ਜਾਰੀ ਆ।
ਕਿੰਨਿਆਂ ਟੋਟਲ ਦੇ ਜੀ ਪਰਚਾ ਕੱਟਿਆ ਗਿਆ ਜੀ?
ਟੋਟਲ ਇਸ ਟਾਈਮ ਤੇ ਜਿਹੜਾ ਇੱਕ ਤਾਂ ਸ਼ਾਮ ਲਾਲ ਆ ਇੱਕ ਇਹਦੀ ਪਤਨੀ ਸੋਮਾ ਰਣੀ ਆ, ਇੱਕ ਗੁਰਪ੍ਰੀਤ ਗੋਰਾ ਸਨ of Lakha Singh ਤੇ ਇੱਕ ਹੈਗਾ ਹੈਪੀ, ਇਹ ਚੱਕ ਪੱਖੀ ਦੇ ਆ।
ਜੀ, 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 ਜੀ।
ਹਾਂਜੀ, ਇਹਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਤੀ ਆ। ਦੋ ਦੋਸ਼ੀ ਜਿਹੜੇ ਮੇਨ ਆ ਇਹ ਅਸੀਂ ਅਰੈਸਟ ਕਰ ਲਏ ਆ ਤੇ ਅਗਲੀ ਤਫਤੀਸ਼ ਆ ਜਿਹੜੀ ਉਹ ਜਾਰੀ ਆ।
ਜੀ, ਧੰਨਵਾਦ ਸਰ। ਬਾਬਾ ਜੀ, ਕੀ ਮੈਟਰ ਕੀ ਹੋਇਆ ਜਿਹੜਾ ਕਿ ਇੱਕ ਲੜਕੇ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ?
ਮੈਟਰ ਜੀ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਹੈਗਾ ਸੀਗਾ ਤੇ ਉਹਦੇ ਪੈਸਿਆਂ ਦੇ ਲੈਣ ਦੇਣ ਦੇ ਵਿੱਚ ਇਹਨਾਂ ਦੀ ਪੰਦਰਾਂ ਦਿਨ ਪਹਿਲਾਂ ਵੀ ਲੜਾਈ ਹੋਈ ਚੁੱਕੀ ਹੋਏਗੀ ਸੀਗੀ। ਲੜਾਈ ਹੋਈ ਸੀਗੀ, ਉਹਦੇ ਵਿੱਚ ਇਹਨਾਂ ਨੇ ਕੱਲ ਫਿਰ ਆਏ ਨੇ ਉਹ ਕਿਤੇ ਇੱਕ ਵਜੇ, ਇੱਕ ਡੇਢ ਦਾ ਕਰੀਬ ਦਾ ਟਾਈਮ ਸੀਗਾ।
ਕੌਣ ਆਏ ਸੀ?
ਇਹ ਜਿਨ੍ਹਾਂ ਦੇ ਨਾਲ ਪੈਸਿਆਂ ਦਾ ਲੈਣ ਦੇਣ ਹੈਗਾ ਸੀਗਾ, ਇਹ ਆਏ ਨੇ ਘਰੇ, ਇਹਨਾਂ ਨੇ ਕਾਪੇ ਕਿਰਪਾਨਾਂ ਚਲਾ ਕੇ ਉਹਨੂੰ ਘਰੋਂ ਚੱਕ ਕੇ ਲੈ ਗਏ ਨੇ।
ਹੂੰ ਹੂੰ
ਘਰੋਂ ਚੱਕਣ ਦੇ ਬਾਵਜੂਦ ਇਹ ਬਾਅਦ ਥਾਣੇ ਆਏ ਨੇ।
ਹੂੰ
ਥਾਣੇ ਪੁਲਿਸ ਨੇ ਅਹ, ਨਾਲ ਦੀ ਨਾਲ ਕਾਰਵਾਈ ਕੀਤੀ ਆ।
ਹੂੰ
ਐਸਐਚਓ ਜਸਵਿੰਦਰ ਬਰਾੜ ਨਾਲ ਦੀ ਨਾਲ ਗਏ ਨੇ, ਗੱਡੀਆਂ ਭਰ ਕੇ ਲੈ ਕੇ ਗਏ ਨੇ। ਮਗਰ ਇਹਨਾਂ ਨੇ ਭੱਜਾ ਧਰੁਕੀ ਕੀਤੀ ਆ ਮਗਰ ਬਹੁਤ ਜ਼ਿਆਦਾ। ਅੱਜ ਅਸੀਂ ਕਹਿ ਦਈਏ ਵੀ ਸਾਡੀ ਇਹਨਾਂ ਨੇ ਕਾਰਵਾਈ ਨਹੀਂ ਪਾਈ, ਕਾਰਵਾਈ ਇਹਨਾਂ ਨੇ ਨਾਲ ਦੀ ਨਾਲ ਹੀ ਕੀਤੀ ਆ।
ਹੂੰ
ਜਦੋਂ ਐਸਐਚਓ ਇੱਥੋਂ ਗੱਡੀਆਂ ਲੈ ਕੇ ਗਿਆ ਚਲਾ, ਬਾਅਦ ਦੇ ਵਿੱਚ ਇਹਨਾਂ ਨੇ ਤਲਾਹ ਕੀਤੀ, ਐਸਐਚਓ ਨੂੰ ਬਹੁਤ ਜ਼ਿਆਦਾ ਬੋਲੇ ਨੇ ਵੀ ਅਸੀਂ ਨਹੀਂ ਇੱਥੇ ਲੈ ਕੇ ਆਉਣਾ ਬੰਦਾ, ਅਗਰ ਜਿਹੜੀ ਵੀ ਹੈਗੀ ਸੀ ਇਹਨਾਂ ਨੂੰ ਮਾਰ ਦੇਵਾਂਗੇ।
ਹੂੰ
ਸਿੱਧੀਆਂ ਫੋਨ ਤੇ ਹੀ ਧਮਕੀਆਂ ਦਿੰਦੇ ਰਹੇ ਨੇ।
ਹੂੰ
ਲੋਕੇਸ਼ਨ ਕੱਢ ਕੇ ਜਿੱਥੇ ਵੀ ਇਹ ਜਾਂਦੇ ਸੀਗੇ, ਉੱਥੇ ਹੀ ਜਿੱਥੋਂ ਲੋਕੇਸ਼ਨ ਨਿਕਲਦੀ ਸੀਗੀ, ਉੱਥੇ ਹੀ ਇਹ ਕਿਤੇ ਗਾਂਹ ਪਿਛਾਂਹ ਕਰ ਦਿੰਦੇ ਸੀ, ਲੈ ਕੇ ਫਿਰਦੇ ਰਹੇ ਨੇ।
ਹੂੰ
ਬਹੁਤ ਬੁਰੀ ਹਾਲਤ ਦੇ ਨਾਲ ਉਹਦੀ ਮੌਤ ਕਰ ਦਿੱਤੀ ਗਈ ਆ। ਪੁਲਿਸ ਨੇ ਤੁਰੰਤ ਇਹਨਾਂ ਦੇ ਨਾਲ ਦੋ ਲੇਡੀਜ਼ ਲੈ ਕੇ ਆਂਦੀਆਂ ਨੇ ਚੱਕ ਕੇ।
ਇੱਕ ਬੰਦਾ ਆਪਣੇ ਜਦੋਂ ਡੈੱਡ ਬੋਡੀ ਲੈਣ ਗਿਆ ਨੇ, ਨਾਲ ਹੀ ਲੱਭ ਲਿਆ। ਉਹਨੇ ਨਿਹੰਗ ਸਿੰਘ ਦਾ ਬਾਣਾ ਪਾਇਆ ਹੋਇਆ ਸੀ, ਜਿਹਦਾ ਕਿ ਉਹਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਸਿਰੋਂ ਵੀ ਮੋਨਾ ਏ ਤੇ ਦਾੜਾ ਵੀ ਨਹੀਂ ਛੱਡਿਆ ਹੋਇਆ ਹੈਗਾ ਤੇ ਕੋਈ ਕਕਾਰ ਵੀ ਨਹੀਂ ਪਾਏ ਹੋਏਗੇ ਕਿ ਉਹਨੇ ਅੰਮ੍ਰਿਤ ਨਹੀਂ ਛਕਿਆ ਹੈਗਾ। ਜੇ ਆਪਾਂ ਇਹ ਸੋਚ ਕੇ ਵੀ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ, ਉਸ ਟਾਈਮ ਤੇ ਬਾ- ਜੂੜਾ ਤੇ ਦਾੜਾ ਪਹਿਲੇ ਨੰਬਰ ਤੇ ਰਖਾਉਂਦੇ ਆ ਉਹ, ਫਿਰ ਬਾਣਾ ਵੀ ਆਪਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ। ਇਹਨਾਂ ਨੇ ਬਾਣਾ ਪਾ ਕੇ ਗੁਰੂ ਦੇ ਬਾਣੇ ਨੂੰ ਉਹਨਾਂ ਨੇ ਲੀਕ ਲਾਈ ਆ, ਬੇਅਦਬੀ ਕੀਤੀ ਆ। ਬੇਅਦਬੀ ਦਾ ਪਰਚਾ ਹੋਣਾ ਚਾਹੀਦਾ। ਜੋ ਪਾਲੀ ਦੇ ਬੱਚਿਆਂ ਨੂੰ ਜਿਹੜਾ ਰਮੇਸ਼ ਨੂੰ ਮਾਰ ਦਿੱਤਾ, ਉਹਨਾਂ ਨੂੰ ਵੱਧ ਤੋਂ ਵੱਧ ਇਨਸਾਫ ਮਿਲਣਾ ਚਾਹੀਦਾ। ਇਹਨਾਂ ਬੰਦਿਆਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਜੇ ਕਰਕੇ ਇਹ ਵੀ ਸਾਡੇ ਨਾਲ ਬੇਅਦਬੀ ਦਾ ਮਾਮਲਾ ਨਹੀਂ ਦਰਜ ਕਰਦੇਗੇ, ਫਿਰ ਅਸੀਂ ਆਪਦੀ ਨਿਹੰਗ ਸਿੰਘ ਕਾਰਵਾਈ ਪਾਵਾਂਗੇ।